ਆਹ ਵੀਰ ਨੇ ਜਿਹੜਾ ਖੇਤ ਛੱਡਿਆ ਨਾ, ਆਪਾਂ ਵੀਰ ਤੋਂ ਵੇਖਦੇ ਆ ਵੀ ਸਪੈਸ਼ਲ ਸਟੰਟਾਂ ਵਾਸਤੇ ਇੰਨੀ ਕੁ ਜਗ੍ਹਾ ਵੀਰ ਨੇ ਰੱਖੀ ਆ, ਤੇ ਉੱਥੋਂ ਆਪਾਂ ਦੇਖਦੇ ਆ।
ਇੱਕ ਮਿੰਟ,
ਆਹ ਵਾਲਾ ਟਰੈਕਟਰ ਹੈ ਜਿਹੜਾ ਵੀਰੇ ਨੇ ਟੇਢਾ, ਵੀਰ ਚਲੋ ਮਿਹਨਤ ਕਰਦਾ ਪਿਆ ਟੇਢਾ ਚਲਾਉਣ ਵਾਸਤੇ, ਇਹਨੂੰ ਵੀ ਟੇਢਾ ਚਲਾਉਣਾ ਟਰੈਕਟਰ। ਬੱਲੇ ਜੱਟਾ ਤੇਰੇ, ਇੱਥੇ ਜੇ ਤਾਂ ਹੁਣ ਡਰ ਲੱਗਣ ਲੱਗ ਜਾਂਦਾ।
ਇੱਥੋਂ ਗਾਂਹ ਟੇਢਾ ਚੱਲਦਾ ਏ।
ਇਹ ਜਦੋਂ ਤੇ ਟੇਢਾ ਫਿਰ ਚਲਾਉਂਦੇ ਪਿੱਛੋਂ ਤੇਜ਼ ਆਉਂਦਾ।
ਹਾਂ, ਫੁੱਲ ਤੇਜ਼ ਆਉਂਦਾ। ਆਹ ਦੇਖੋ ਇੱਥੇ ਆ ਆਪਣੀ ਐ ਸੀਟ ਬੈਲਟ ਲੱਗੀ ਹੁੰਦੀ ਇੱਥੇ, ਠੀਕ ਆ।
ਹਾਂ
ਤੇ ਆਹ ਜਿਹੜਾ ਟਰੈਕਟਰ ਆ, ਇੱਥੋਂ ਹੱਥ ਆ ਫੜਿਆ, ਇਹਦੇ ਨਾਲ ਇੱਥੋਂ ਇਹਨੇ ਐ ਬੈਲੈਂਸ ਬੰਨਣਾ, ਠੀਕ ਆ।
ਹਾਂ, ਬੈਲੈਂਸ ਸਾਰਾ ਸਟੀਅਰਿੰਗ ਤੋਂ ਹੀ ਬਣਨਾ।
ਇੱਕ ਵਾਰੀ ਇੱਥੋਂ ਭੱਜੇ ਆਉਂਦਾ, ਇਹਨੂੰ ਐ ਨੂੰ ਵੱਟ ਕੇ ਝਟਕਾ ਮਰਾਉਣਾ ਪੈਂਦਾ ਵੀ ਟਰੈਕਟਰ ਇੱਕ ਵਾਰੀ ਐ ਨੂੰ ਉਲਰੇ, ਐ ਨੂੰ ਉਲਰਿਆ, ਫਿਰ ਐ ਕਰਕੇ ਫਿਰ ਇਹਨੇ ਬੈਲੈਂਸ ਬਣ ਜਾਣਾ, ਫਿਰ ਇਹਨੇ ਸਿੱਧਾ ਚੱਲਣਾ।
ਹਾਂ
ਉਦੋਂ ਕੀ ਹੁੰਦਾ, ਸਾਡੇ ਇੱਥੋਂ ਆਹ ਸਪੋਰਟ ਲੱਗੀ ਹੁੰਦੀ ਆ, ਆਹ ਨਟ ਦੀ ਨਾ ਇੱਥੋਂ ਸਪੋਰਟ ਲੱਗੀ ਆ ਟੇਢੀ, ਉਹ ਇੱਧਰ ਤੱਕ ਹੁੰਦੀ ਆ, ਟਰੈਕਟਰ ਨੂੰ ਮੂਧਾ ਨਹੀਂ ਹੋਣ ਦਿੰਦੀ।
ਹਾਂ ਹਾਂ, ਹੂੰ, ਵੀ ਮੂਧਾ ਨਹੀਂ ਹੁੰਦਾ।
ਹਾਂ, ਫਿਰ ਉਸ ਤੋਂ ਬਾਅਦ ਜਦੋਂ ਪ੍ਰੈਕਟਿਸ ਹੋ ਗਈ, ਹੱਥ ਪੂਰਾ ਟੇਕ ਗਿਆ, ਕਿਉਂਕਿ ਇਹ ਪੁੱਠਾ ਹੱਥ ਟਿਕਾਉਣਾ ਬਹੁਤ ਔਖਾ, ਤੇ ਫਿਰ ਉਸ ਤੋਂ ਬਾਅਦ ਫਿਰ ਚੱਲਦਾ।
ਹੂੰ, ਹਾਂ ਹਾਂ, ਫਿਰ ਕੰਮ ਓਕੇ ਹੋਏ।
ਹਾਂ, ਇਹ ਸਿਸਟਮ
ਇਹ ਟਰੈਕਟਰ ਪਾਵਰ ਚੁੱਕ ਆ।
ਪਾਵਰ ਚੁੱਕੇ।
ਮੈਨੂੰ ਆਹ ਚੀਜ਼ ਦਿਖਾ ਦੇ, ਆਹ ਚੀਜ਼
ਹੁਣ ਤੁਸੀਂ ਹਿਸਾਬ ਲਾ ਲਓ ਵੀ ਕਈਆਂ ਨੂੰ ਇਹ ਲੱਗਣਾ ਵੀ ਟਰੈਕਟਰ ਵੀ ਇੱਥੋਂ ਮਾੜੇ ਨਾਲ ਮੂਧਾ ਹੋ ਜਾਣਾ, ਲੱਗਦਾ ਉਹ।
ਮੈਂ ਆਪ ਦੇਖਦਾ ਪਿਆ ਸੀ, ਮੈਂ ਕਿਹਾ ਵੀ ਟੇਢਾ ਟੇਢਾ ਜਿਹਾ ਕੰਮ ਲੱਗੀ ਜਾਂਦਾ।
ਇਹ ਆਪਾਂ ਜੇ ਤਿੰਨ ਬੰਦੇ ਵੀ ਲੱਗ ਜਾਈਏ ਮੂਧਾ ਨਹੀਂ ਕਰ ਸਕਦੇ ਇਹਨੂੰ।
ਅੱਛਾ, ਇਹ ਇੰਨਾ
ਹਾਂ, ਇਹ ਜਿੰਨਾ ਉੱਤੇ ਚੜ੍ਹਦੀ ਗਈ ਨਾ,
ਉਹ ਨਾ ਕਰ ਤੂੰ, ਸਾਨੂੰ ਭਰਾਵਾ ਡਰ ਲੱਗੀ ਜਾਂਦਾ।
ਇਹ ਬਾਬਾ ਮੂਧਾ ਨਹੀਂ ਕਰ ਸਕਦੇ ਜਮਾਂ ਵੀ ਇਹਨੂੰ,
ਕਹਿਣ ਦਾ ਮਤਲਬ ਹੱਲੇ ਵੀ ਫਿਰ ਟਰੈਕਟਰ ਦੇ ਵਿੱਚ ਓਨੀ ਸ਼ਮਤਾ ਹੈਗੀ ਆ ਹਨਾ, ਵੀ ਇਹ ਛੇਤੀ ਟੇਢਾ ਨਾ ਆਵੇ ਉਸ ਹਿਸਾਬ ਨਾਲ।
ਬੜੀ ਬੜੀ ਅਜੇ ਵੀ। ਹਾਂ,
ਆਹ ਚੀਜ਼ ਆਪਣੇ ਇੱਥੋਂ ਬਣ ਗਈ
ਹਾਂਜੀ ਹਾਂਜੀ, ਕਿਵੇਂ?
ਆਹ ਚੀਜ਼, ਇਹ ਚਲ ਤੁਸੀਂ ਕਿਤੇ ਵੇਖੀ ਹੋਣੀ ਤਾਂ ਉਹਨੇ ਆਪਣੇ ਮਿਸਤਰੀ ਵੀਰ ਨੇ ਸੌਖੀ ਬਣਾ ਦਿੱਤੀ ਕਿ ਇੱਕ ਵਾਰੀ ਉਹਨੇ ਵੀ ਕਿਹਾ ਹਾਂ
ਹਾਂ ਹਾਂ, ਨਹੀਂ ਨਹੀਂ, ਬੜਾ ਔਖਾ ਬਣਿਆ ਇਹਦਾ ਇਹ, ਕਿਉਂਕਿ ਇਹ ਪੈਪ ਬਹੁਤ ਮੋਟੀ ਆ, ਇਹ ਆ ਬੈਂਡ ਹੀ ਨਹੀਂ ਪੈਂਦਾ ਸੀ, ਗਰਮ ਕਰਕੇ ਬੈਂਡ ਪਾਇਆ।
ਆ, ਮੈਂ ਤਾਂ ਹੀ ਤਾਂ ਕਿਹਾ ਨਾ, ਕਿਉਂਕਿ ਇਹ ਨਿੱਗਰ ਚਾਹੀਦੀ ਹੈ ਨਾ। ਚਲੋ ਲੈ ਆਓ ਇਹਨੂੰ ਹੁਣ। ਇਹ ਆਹ ਵਾਲਾ ਜਿਹੜਾ ਨਾਲ ਟੋਆ ਉਹ ਕਾਹਦੇ ਲਈ ਆ?
ਕਿਵੇਂ?
ਜਿਹੜਾ ਨਾਲ ਟੋਆ ਉਹ ਕਾਹਦੇ ਲਈ ਆ?
ਇੱਧਰ ਨਾਲ ਉਹ ਤਾਂ ਟੋਏ 'ਚ ਮਿੱਟੀ ਕੱਢ ਕੇ ਇੱਥੇ ਬਣਾ ਲਈ, ਉੱਥੇ ਰੈਂਪ ਬਣ ਗਿਆ
ਉਹ ਗੱਡੀ ਵਾਸਤੇ।
ਗੱਡੀ ਵਾਸਤੇ।
ਚਲੋ ਆ ਜਾਓ ਘਰੇ ਹੁਣ।
ਤੁਹਾਨੂੰ ਇੱਥੇ ਇੱਕ ਵਾਰੀ ਚਲਾ ਕੇ ਵੇਖਦੇ ਆਪਾਂ ਟੇਢਾ।
ਹਾਂ ਚਲਾ ਲਓ। ਆ ਦੇ ਨੰਨੂ, ਆ ਸਾਰੇ ਟਾਇਰ ਟੂਰ ਗੱਡੀ ਦੇ ਇੱਥੇ ਹੀ ਛੱਡੇ ਆ।
ਖੜ ਜਾ, ਵੀਰ ਕਹਿੰਦਾ ਵੀ ਇੱਥੇ ਵੀ ਚਲਾਉਣੇ ਆ। ਅੱਗੇ ਹੀ ਰਹਿ, ਅੱਗੇ ਟਰੈਕਟਰ ਦੇ। ਇਹੋ ਜਿਹੇ ਕੰਮਾਂ ਲਈ ਵੀ ਤਾਂ ਦਿਲ ਵੱਡਾ ਚਾਹੀਦਾ ਹਨਾ। ਮਾੜੇ ਦਿਲ ਵਾਲਾ ਬੰਦਾ ਤਾਂ ਉਹੀ ਸੋਚੀ ਜਾਏਗਾ ਵੀ ਕੀ ਹਿਸਾਬ ਕਿਤਾਬ ਹਨਾ। ਫੇਰ ਆਪਾਂ ਇਹਨੇ ਡਰ ਦਿਲ ਚੋਂ ਕੱਢਿਆ ਹੋਇਆ ਸਾਰਾ ਹਨਾ।
ਆਇਓ।
ਚਲੋ ਕਈ ਲੱਖਾਂ ਲਾ ਦੇ ਟਰੈਕਟਰਾਂ ਤੇ।
ਬਾਕੀ ਰੋਜ਼ਗਾਰ ਵੀ ਬੜਾ ਨਾ ਬਾਈ, ਬਾਹਰੋਂ ਪੈਸਾ ਆ ਕੇ ਇੱਥੇ ਇਨਵੈਸਟ ਹੋ ਰਿਹਾ। ਕਿੰਨੇ ਬੂਫਰਾਂ ਵਾਲਿਆਂ, ਡੱਕਾਂ ਵਾਲੀਆਂ ਦੁਕਾਨਾਂ, ਲਾਈਟਾਂ ਵਾਲੀਆਂ ਦੁਕਾਨਾਂ, ਟਾਇਰਾਂ ਵਾਲੀਆਂ ਦੁਕਾਨਾਂ, ਕਿੰਨਾ ਰੋਜ਼ਗਾਰ ਵੱਧ ਗਿਆ ਟਰੈਕਟਰਾਂ ਦੇ ਪਿੱਛੇ।
ਹੂੰ ਹੂੰ
ਤੇ ਜਿਹੜੇ ਬੰਦੇ ਨੇ ਚੌਦਾਂ ਪੰਦਰਾਂ ਲੱਖ ਰੁਪਈਆ ਕਿਸੇ ਦੇ ਖਾਤੇ 'ਚ ਪਿਆ, ਉਹਨੂੰ ਖੁਰਕ ਹੁੰਦੀ ਵੀ ਮੈਂ ਲਾਉਣਾ। ਜੇ ਉਹ ਬੰਦੇ ਨੇ ਟਰੈਕਟਰ ਤੇ ਲਾ ਲਿਆ ਉਹ ਚੰਗਾ ਕਿ ਜੇ ਕਿਸੇ ਨੇ ਨਸ਼ੇ ਵਾਲੇ ਪਾਸੇ ਲਾ ਲਿਆ ਉਹ ਚੰਗਾ?
ਨਸ਼ਿਆਂ ਤੋਂ ਤਾਂ ਦੂਰ ਹੀ ਰਹੋ, ਸਾਰਿਆਂ ਨੂੰ ਆਪਾਂ ਕਹਿੰਦੇ।
ਹਾਂ, ਬੜੀ ਬਈ ਇਹ ਸੇਵਾ ਵੀ ਆ।
ਹੂੰ
ਜਦੋਂ ਹੜ੍ਹ ਆਏ ਆ, ਕਿੰਨੇ ਲੋਕੀ ਟਰੈਕਟਰ ਲੈ ਕੇ ਗਏ ਆ।
ਇਸੇ ਚੱਕਰ 'ਚ ਹੀ ਲੈ ਗਏ ਨਾ, ਕਿਉਂਕਿ ਜਦੋਂ ਆਪਾਂ ਹੁਣ ਇਹਦਾ ਹਿਸਾਬ ਕਿਤਾਬ ਏ, ਇਹਦੇ ਨਾਲ ਆਪਾਂ ਨੂੰ ਪਿਆਰ ਏ।
ਹਾਂ। ਹੂੰ
ਪਹਿਲਾਂ ਟਰੈਕਟਰ ਕੀ ਹੁੰਦੇ ਸੀ, ਆਪਾਂ ਵੇਖੀਦਾ ਸੀ ਘਰਾਂ 'ਚ, ਤੁਸੀਂ ਵੀ ਜਦੋਂ ਛੋਟੇ ਹੋਵੋਗੇ, ਮੈਂ ਵੀ ਛੋਟਾ ਸੀ, ਬਾਈ ਇੱਕੋ ਕੰਮ ਹੁੰਦਾ ਸੀ, ਟਰੈਕਟਰ ਨੂੰ ਇੱਕ ਵਾਰੀ ਸੀਜ਼ਨ 'ਚ ਕੱਢ ਲਿਆ, ਉਦੋਂ ਬਾਅਦ ਤੇ ਗੱਲ ਹੀ ਖਤਮ।
ਹੂੰ ਕੱਢ ਲਿਆ, ਗੱਲ ਹੀ ਖਤਮ ਵੀ ਟਰੈਕਟਰ ਕੱਢਣਾ ਖੜਾ ਰਹੇ,
ਜਿੱਥੇ ਖੜਾ ਸੋ ਖੜਾ, ਕੋਈ ਕੱਪੜਾ ਨਹੀਂ, ਕੋਈ ਕੁਛ ਨਹੀਂ, ਸ਼ੈੱਡ 'ਚ ਲਾਤਾ ਬਰਾਂਡੇ 'ਚ ਬਸ।
ਲਾ ਤਾ ਲਾ।
ਤੇ ਹੁਣ ਮੁੰਡਿਆਂ ਨੂੰ ਐ ਹੁੰਦਾ ਵੀ ਜਿਵੇਂ ਉਹ ਖੁਰਕ ਵਾਲੀ ਗੱਲ ਵੀ ਕੁਛ ਨਾ ਕੁਛ ਕਰੀ ਜਾਈਏ।
ਹਾਂ, ਹੁੰਦਾ ਬਾਈ ਜਿਵੇਂ ਨਾ ਸਕਾਰਪੀਓ ਗੱਡੀ ਆ ਤੇ ਉਹ ਹੁਣ ਪਈ ਤਾਂ ਸਾਰੀ ਟੁੱਟੀ ਭੱਜੀ ਆ, ਪਰ ਬਾਡੀ ਦੀ ਇੰਜਣ ਉਹਦਾ ਇੰਨਾ ਜ਼ਿਆਦਾ ਵਧੀਆ
ਹੂੰ ਹੂੰ ਉਹਦਾ ਇੰਜਨ ਉਂਜਨ ਉਹਦਾ ਵੀ ਨਾਲ ਦਾ ਹੀ ਆ।
ਨਾ, ਉਹਦਾ ਵੀ ਨਾਲ ਦਾ ਹੀ ਸਾਰਾ ਕੁਛ, ਉਹਦੇ 'ਚ ਵੀ ਕੁਛ ਨਹੀਂ ਮੋਡੀਫਿਕੇਸ਼ਨ ਹੈਗੀ ਐਡੀ। ਤੇ
ਉਹਦੇ ਟਾਇਰਾਂ ਨੂੰ ਕੁਛ ਹੋਇਆ?
ਟਾਇਰਾਂ 'ਚ ਵੀ ਨੀ ਕੁਛ ਕੀਤਾ।
ਨਹੀਂ ਨਹੀਂ ਹੁਣ।
ਹੁਣ ਤਾਂ ਉਹ ਟਾਇਰ ਹਵਾ ਨਿਕਲ ਗਈ ਉਹਨਾਂ ਦੋਵੇਂ ਟਾਇਰਾਂ 'ਚ। ਉਧਰ ਤੁਹਾਨੂੰ ਵਿਖਾਉਣਾ ਮੈਂ ਉਹ ਵੀ ਜਾ ਕੇ।
ਅੱਛਾ।
ਉਹ ਗੱਡੀ ਹੁਣ ਟੁੱਟੀ ਪਈ ਆ, ਲੋਕਾਂ ਨੂੰ ਲੱਗਦਾ ਯਾਰ ਇਹਨੂੰ ਬਣਾ ਲਾ ਬਣਾ ਲਾ ਹਨਾ, ਪਰ ਉਹਨਾਂ ਮੈਨੂੰ ਪਤਾ ਵੀ ਉਹਨੇ ਕੰਮ ਹੀ ਟੁੱਟੀ ਨਹੀਂ ਕਰਨਾ।
ਹੂੰ
ਇੰਜਣ ਇੰਜਨ ਗੇਅਰ ਹੁੰਦੀ ਇੰਨਾ ਓਕੇ ਆ, ਕੋਈ ਹਿਸਾਬ ਨਹੀਂ।
ਹੂੰ
ਤਿੰਨਾਂ ਮਹੀਨਿਆਂ ਬਾਅਦ ਸਲਫ ਮਾਰਦੀ ਆ ਸਟਾਰਟ, ਠੀਕ ਆ।
ਸਟਾਰਟ।
ਤੇ ਉਹ ਨਾ ਅਸੀਂ ਪੰਗੇ ਲੈਂਦੇ ਪੈਂਦੇ ਤੇ ਡੈਡੀ ਨੇ ਨਾ ਜਾਣ ਕੇ ਮੈਂ ਚਲਾਈ ਜਾਂਦਾ ਸੀ ਤੇ ਪਿੱਛੇ ਟਰੈਕਟਰ ਭਜਾਈ ਲਿਆ ਤੇ ਮੈਂ ਬ੍ਰੇਕ ਮਾਰਤੀ।
ਹੂੰ
ਉਹ ਆਂਹਦਾ ਸੀ ਮੈਂ ਤੇਰੇ 'ਚ ਟਰੈਕਟਰ ਮਾਰਦਾ, ਵੈਸੇ ਹਾਸੀਆਂ ਖੇਡੀਆਂ ਕਰਦੇ ਇੱਥੇ।
ਹੂੰ ਹੂੰ ਹੂੰ।
ਉਹ ਟਰੈਕਟਰ ਵੱਜ ਗਿਆ ਕਿਤੇ ਤੇ ਵੇਖ ਲਓ ਵੀ ਇੰਨਾ ਦੁੱਖ ਹੋਇਆ ਵੀ ਜਿਵੇਂ ਕਿਤੇ ਨਵੀਂ ਗੱਡੀ ਨੂੰ ਟਰੈਕਟਰ ਵੱਜ ਗਿਆ ਹੋਵੇ।
ਅੱਛਾ,
ਉਹ ਚੀਜ਼ ਆ ਵੀ ਹਾਂ ਹਾਂ, ਪਰ ਉਹ ਜੇ ਐਂ ਆ ਵੀ ਜਦੋਂ ਆਪਾਂ ਇਹਨਾਂ ਨੂੰ ਚੁਕਾਉਣੇ ਆ, ਇਹਨਾਂ 'ਚ ਰਹਿੰਦੇ ਸਾਰੀ ਦਿਹਾੜੀ।
ਦੇਖਣ ਨੂੰ ਐਂ ਲੱਗਦਾ ਵੀ ਟੁੱਟੀ ਭੱਜੀ ਪਈ।
ਤੁਸੀਂ ਮੰਨ ਉਹ ਪੰਜ ਹਾਂ
ਯਾਰ ਸਕੋਰਪੀਓ ਕਿੰਨਾ ਮਾਡਲ ਆ? ਪੰਜ। ਸਟੰਟ ਤੁਸੀਂ ਤਿੰਨ ਸਾਲ ਪਹਿਲਾਂ ਸ਼ੁਰੂ ਕੀਤੇ।
ਹਾਂ, ਉਦੋਂ ਇਹ ਕਿਸੇ ਕਿਰਾਏ ਵਾਲੇ ਕੋਲੇ ਸੀ, ਜਿਵੇਂ ਬਰਾਤਾਂ ਬਰੂਤਾਂ 'ਚ ਲੈ ਕੇ ਜਾਂਦੇ ਸੀ ਜਾਂ ਕਿਰਾਇਆ ਕਰਦੇ ਸੀ।
ਹੂੰ। ਜਦੋਂ ਉਹ ਲਿਆਂਦੀ ਸੀ, ਉਹ ਵੀ ਇਸੇ ਕੰਮ ਨੇ ਲਿਆਂਦੀ ਸੀ ਕਿ ਨਹੀਂ?
ਹਾਂ, ਉਹ ਤਾਂ ਲਿਆਂਦੀ ਇਸ ਉਹਦਾ ਭੱਜੀ ਆਉਂਦੀ, ਉਹ ਉਥੋਂ ਸਿੱਧੀ ਵਾਹਣ 'ਚ ਹੀ ਸੁੱਟੀ ਸੀ ਲਿਆ ਕੇ ਪਹਿਲਾਂ।
ਸਭ ਤੋਂ ਪਹਿਲੀ ਰੀਲ ਜਿਹੜੀ ਉਹਦੀ ਮੈਂ ਵੇਖੀ ਸੀ, ਸਾਰਿਆਂ ਨੇ ਵੇਖੀ ਹੋਣੀ, ਭੱਜੀ ਆਉਂਦੀ ਸੀ ਜਿਹੜੀ ਟੇਢੀ ਉਹ ਖਾਲ 'ਚ।
ਉਹ ਹਾਂ ਹਾਂ, ਉਹ ਉਦਣ ਉਦਣ ਲਿਆਂਦੀ ਸੀ ਉਹ।
ਅੱਛਾ, ਪਹਿਲੇ ਦਿਨ ਹੀ?
ਹਾਂ, ਉਹ ਲਿਆਂਦੀ ਇਸ ਕੰਮ ਨੂੰ ਹੀ, ਵੀ ਪੰਗੇ ਲੈਣ ਨੂੰ ਹੀ।
ਤੇ ਨਹੀਂ ਤੇ ਪਤੰਦਰੋ, ਤੁਹਾਨੂੰ ਪਤਾ ਸੀਗਾ ਵੀ ਇਹ ਚਾਲ ਚੱਲ ਲੂ, ਉਹ ਤਾਂ ਜਮਾਂ ਹੀ ਮੈਂ ਕਹਿੰਦਾ ਤੁਰੀ ਤੁਰੀ ਆਉਂਦੀ ਸਿੱਧੀ ਐ ਕਰਤੀ ਸੀ।
ਹਾਂ, ਉਹ ਪਤਾ ਸੀ ਵੀ ਇੱਥੇ ਜਾ, ਉਹ ਗੱਡੀ ਇੰਨੀ ਛੇਤੀ ਪਲਟਦੀ ਨਹੀਂ ਹੁੰਦੀ, ਭੱਜੀ ਆਉਂਦੀ।
ਛੇਤੀ ਕਿਤੇ ਨਹੀਂ ਪਲਟਦੀ।
ਇਹ ਵਹਿਮ ਹੀ ਹੁੰਦਾ।
ਪਤਾ ਨਹੀਂ ਕਿਹੜੇ ਕਿਹੜੇ ਤੇ ਚੋੜ ਕੱਢੀ ਫਿਰਦਾ ਪਤੰਦਰ।
ਇਹ ਬਈ ਚੀਜ਼ਾਂ ਬਹੁਤ ਘੈਂਟ ਚੀਜ਼ਾਂ ਬਣਾਈਆਂ ਆ, ਇਹ ਮਸ਼ੀਨਰੀ ਆ ਨਾ, ਬਣਾਈ ਤਾਂ ਬੰਦੇ ਨੇ ਹੀ ਆ, ਤੇ ਬੰਦਾ ਇਹਦੇ ਨਾਲ ਕੁਝ ਵੀ ਕਰ ਸਕਦਾ।
ਹੂੰ। ਹਾਂ, ਬਣਾਈ ਤਾਂ ਇਨਸਾਨ ਨਹੀਂ, ਸਹੀ ਗੱਲ ਆ।
ਹੂੰ ਉਹ ਇੱਥੇ ਹਜੇ ਅਸੀਂ ਤਾਂ ਬਹੁਤ ਪਿੱਛੇ ਆ, ਮੈਂ ਤਾਂ ਆਪਦੇ ਆਪ ਨੂੰ ਵੀ ਬਹੁਤ ਜ਼ਿਆਦਾ ਪਿੱਛੇ ਮੰਨਦਾ। ਬਾਹਰ ਗੋਰੇ ਆ, ਉਹਨਾਂ ਦੇ ਜਵਾਕ ਵੇਖੇ ਮੈਂ ਛੋਟੇ, ਔਰ ਜਿਹੜਾ ਹੁਣ ਸਕੂਟਰੀ ਤੇ ਲੰਘ ਕੇ ਗਿਆ, ਏਡੇ ਕੁ ਜਵਾਕ ਨੇ, ਉਹਨਾਂ ਨੂੰ ਮੋਟਰਸਾਈਕਲ ਲਿਆ ਕੇ ਦਿੱਤੇ ਹੋਏ ਆ। ਮੈਂ ਮੇਰੇ ਹਿਸਾਬ ਨਾਲ ਹਜ਼ਾਰ ਆਪਣਾ ਹਜ਼ਾਰ ਹਜ਼ਾਰ ਸੀਸੀ ਦੇ ਆ ਉਹ ਜਿਹੜੇ ਸਟੰਟਾਂ ਵਾਲੇ ਆ।
ਹੂੰ।
ਉਹ ਡਿੱਗ ਪੈਂਦਾ, ਪਿਓ ਉਹਦਾ ਖੜਾ ਕਰਕੇ ਫਿਰ ਬਹਾ ਦਿੰਦਾ ਉਹਨੂੰ ਵੀ ਚੱਲ।
ਦੱਬੀ ਫਿਰ ਆਪਾਂ ਵੇਖੀ ਆ ਸਾਈਕਲਾਂ ਸੂਕਲਾਂ ਤੇ ਮੋਟਰਸਾਈਕਲਾਂ ਤੇ ਕਿੰਨਾ ਕੁਛ ਉਹ ਤਾਂ
ਹਾਂ, ਸਾਈਕਲਾਂ ਵਾਲੇ ਕਿੰਨਾ ਕੁਛ, ਉਹ ਰੋਕਦੇ ਨਹੀਂ ਬਈ ਚੀਜ਼ਾਂ ਤੋਂ ਉਹਨਾਂ ਨੂੰ।
ਉਹ ਇਸ ਚੀਜ਼ ਨੂੰ, ਹਾਂ, ਹੌਸਲਾ।
ਐਡਵਾਂਸ ਲੈਵਲ ਤੇ ਉਹਨਾਂ ਨੂੰ ਹੁੰਦਾ ਵੀ ਲੈ ਕੇ ਜਾਓ।
ਹੂੰ
ਹੁਣ ਜਿੰਨਾ ਚਿਰ ਆਪਾਂ ਕੁਛ ਨਵਾਂ ਨਾ ਕਰਾਂਗੇ, ਨਵੀਂ ਖੋਜ ਕਿਵੇਂ ਆਊ? ਇਹ ਚੀਜ਼ ਆ।
ਹੂੰ।
ਹੁਣ ਕਈ ਕਹਿ ਦਿੰਦੇ ਆ ਵੀ ਤੂੰ ਪਿੰਡ 'ਚ ਲੋਕਾਂ ਦੀ ਪੈਲੀ ਵਾਹ ਦਿਆ ਕਰ, ਕੀ ਪਤਾ ਮੈਂ ਤੁਹਾਡੇ ਨਾਲ ਜ਼ਿਆਦਾ ਹੀ ਵਾਹੁੰਦਾ ਵਾਂ।
ਸਹੀ ਗੱਲ ਹੈ, ਹੁਣ ਉਹ ਵਿਖਾ ਕੇ ਥੋੜੀ ਵਾਹੁਣੀ ਆ।
ਤੇ ਇੱਕ ਤੁਹਾਨੂੰ ਮੈਂ ਹਾਸੇ ਦੀ ਗੱਲ ਦੱਸਦਾ, ਅਸੀਂ ਨਾ ਜਦੋਂ ਹੜ੍ਹ ਆਏ ਆ, ਮੈਂ ਕਿਹਾ ਵੀ ਚੱਲ ਆਪਾਂ ਨਾ ਨਾ ਨਹੀਂ ਕਰਦੇ, ਗੁਪਤ ਸੇਵਾ ਕਰਦੇ ਨੇ।
ਹੂੰ ਹੂੰ
ਅਸੀਂ ਚਾਰ ਦੀ ਸੇਵਾ ਕਰਤੀ ਗੁਪਤ।
ਹੂੰ। ਤੇ ਉਹੀ ਗੱਲ ਹੈ ਵੀ ਕਿਸੇ ਨੂੰ
ਲੋਕਾਂ ਨੇ ਕਮੈਂਟ ਪਾ ਤੇ ਇਹਨਾਂ ਨੇ ਸੇਵਾ ਨਹੀਂ ਕੀਤੀ, ਇਹਨਾਂ ਨੇ ਸੇਵਾ ਨਹੀਂ ਕੀਤੀ, ਇਹ ਟਰੈਕਟਰ।
ਆ ਯਾਰ।
ਫਿਰ ਮੈਂ ਟਰੈਕਟਰ ਲੈ ਕੇ ਗਿਆ, ਮੈਂ ਉਹ ਵੀਡੀਓ ਪਾਤੀ ਵੀ ਚਾਰ ਲਈ ਜਾਂਦੇ ਆ, ਫਿਰ ਕਹਿੰਦਾ ਤੂੰ ਵਿਖਾਵਾ ਕਰਦਾ।
ਹੂੰ ਹੂੰ। ਵਿਖਾਵਾ ਕਰਦਾ।
ਹੁਣ ਬੰਦਾ ਜਾਵੇ ਤੇ ਜਾਵੇ ਕਿੱਧਰ, ਇਹ ਚੀਜ਼ਾਂ ਨੇ।
ਮੈਂ ਆਪਾਂ ਸਟਾਰਟਿੰਗ 'ਚ ਨਹੀਂ ਗੱਲ ਕੀਤੀ, ਆਪਣਾ ਥੋੜਾ ਜਿਹਾ ਪੰਗਾ ਇੱਥੇ ਪੈਂਦਾ ਥੋੜਾ ਜਿਹਾ, ਜਿਵੇਂ ਉਹ ਹੌਸਲਾ ਅਫਜ਼ਾਈ ਕਰਦੇ ਆ, ਉੱਥੇ ਇਹ ਕੁਛ ਹੁੰਦਾ, ਨੈਗੇਟਿਵਿਟੀ ਉੱਥੇ ਵੀ ਹੋਏਗੀ, ਆਪਾਂ ਐ ਨਹੀਂ ਕਹਿੰਦੇ, ਪਰ ਆਪਣੇ ਨੈਗੇਟਿਵਿਟੀ ਪਹਿਲਾਂ, ਆਪਣੇ ਨੈਗੇਟਿਵਿਟੀ ਪਹਿਲਾਂ ਵਾ।
ਹੂੰ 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 ਨੈਗੇਟਿਵਿਟੀ।
ਜਿਵੇਂ ਹੁਣ ਮੈਂ ਵੀ ਪੇਜ ਬਣਾਇਆ, ਬਹੁਤ ਵੀਰ ਭਰਾ ਆਪਾਂ ਨੂੰ ਵੀ ਕਹਿ ਦਿੰਦੇ ਆ, ਸਾਰੇ ਕਹਿੰਦੇ ਆ, ਪੋਜ਼ਿਟਿਵਿਟੀ ਬਾਅਦ ਚੋਂ, ਨੈਗੇਟਿਵਿਟੀ ਪਹਿਲਾਂ।
ਹੂੰ
ਇਹ ਉਹਨਾਂ ਦੇ ਹੈਗੀ, ਪਰ ਉਹ ਇੰਨਾ ਪਹਿਲਾਂ ਪੋਜ਼ਿਟਿਵਿਟੀ ਕਰਦੇ ਆ।
ਹੂੰ ਉਹਨਾਂ ਦੇ ਨੈਗੇਟਿਵਿਟੀ ਤਾਂ ਬਹੁਤ ਉੱਥੇ ਬਈ। ਜਿਹੜੇ ਸ਼ੋਅ ਹੁੰਦੇ ਆ ਨਾ, ਜਿਹੜੇ ਉਹ ਟਰੱਕ ਜੇ ਪੁੱਠੇ ਸਿੱਧੇ ਕਰਦੇ ਨੇ, ਮੌਨਸਟਰ ਟਰੱਕ ਜੇ, ਉੱਥੇ ਜੇ ਕੇ ਟਾਇਰ ਵਾਲੇ, ਬੀ ਕੇ ਟੀ ਵਾਲੇ, ਉੱਥੇ ਤਾਂ ਉਹਨਾਂ ਆਪਣਾ ਕ੍ਰਿਕਟ ਦਾ ਸਟੇਡੀਅਮ ਨਹੀਂ ਭਰਿਆ ਹੁੰਦਾ ਜਿੰਨੇ ਉਹਨਾਂ ਦੇ ਉਹ ਭਰੇ ਹੁੰਦੇ।
ਹੂੰ। ਵੱਡੇ ਵੱਡੇ ਟਾਇਰਾਂ ਵਾਲੇ। ਹੂੰ ਹੂੰ ਹੂੰ
ਉਹਨਾਂ ਦੇ ਇੱਕ ਸ਼ੋਅ ਵੇਖਿਆ ਤੁਸੀਂ? ਉਹ ਕੰਪਾਈਨਾਂ ਨੇ, ਪੁਰਾਣੀਆਂ ਕੰਪਾਈਨਾਂ, ਉਹਨਾਂ ਦਾ ਗੇਮ ਹੀ ਇਹ ਬਣਾਈ, ਇੱਕ ਦੂਜੇ ਵਿੱਚ ਮਾਰਦੇ ਆ ਉਹ ਭਜਾ ਕੇ।
ਹੂੰ। ਹਾਂ, ਦੇਖੀ ਨਾ ਕਮਲੇ ਹੋ ਗਏ।
ਤੇ ਉਹ ਚੀਜ਼ ਇੱਥੇ ਹੋਵੇ ਤੇ ਉਹਨਾਂ ਕਹਿਣਾ ਆਪਣੇ ਕਿਸੇ ਕਮਲੇ ਨਹੀਂ, ਪਹਿਲਾਂ ਕਮੈਂਟ ਇਹੀ ਕਰਨਾ ਵੀ ਕਿਸੇ ਗਰੀਬ ਨੂੰ ਦਾਨ ਕਰ ਦੋ। ਬਾਕੀ ਇਹ ਆਪਦੀ ਆਪਦੀ ਸੋਚ ਆ ਸਾਰਿਆਂ ਦੀ, ਚਲੋ
ਦਾਨ ਕਰਨ ਵਾਲੇ ਵੀਰ ਦਾਨ ਵੀ ਕਰਦੇ ਆ,
ਕੀ ਪਤਾ ਕਿੰਨਾ ਕਰਦੇ ਹੋਣ ਅਗਲੇ।
ਸਾਰੇ ਹੀ ਕਰਦੇ ਆ, ਜਿੰਨੇ ਜੋਗੇ ਆਪਾਂ ਸਾਰੇ ਯਾਰ ਘਰਾਂ 'ਚ ਬੈਠੇ ਆਪਾਂ ਸਭ ਕੁਝ ਕਰਦੇ ਹੀ।
ਹੂੰ, ਸਭ ਕੁਝ ਕਰਦੇ ਆ।
ਹੂੰ। ਤੇ ਇਹਨਾਂ ਦੇ ਟਰੈਕਟਰਾਂ ਦਾ ਇਹਦਾ ਜਿਵੇਂ ਇੰਜਨ ਉਂਜਨ ਦਾ ਕੁਝ ਕਰਨਾ ਕਿ ਇਹਨੂੰ ਵੀ ਓਰੀਜਨਲ ਹੀ ਰੱਖਣਾ?
ਤੇ ਇਹ ਰੀਜਨਲ ਹੀ ਆ ਇਹਦਾ, ਬਸ ਇਹਦੇ ਵੀ ਥੋੜਾ ਜਿਹਾ ਪੰਪ ਨੂੰ ਛੇੜਿਆ ਸੀਗਾ ਮਾੜਾ ਮੋਟਾ ਜਿਹਾ।
ਓਕੇ।
ਤੇ ਬਾਕੀ ਜਿੰਨਾ ਸਟੰਟਾਂ ਨੂੰ ਚਾਹੀਦਾ ਨਾ, ਸਟੰਟਾਂ ਵਾਸਤੇ ਇੰਨੀ ਪਾਵਰ ਬਹੁਤ ਆ।
ਆਹੋ, ਜ਼ੋਰ ਤਕੜਾ।
ਇਸ ਤੋਂ ਵੱਧ ਇਸ ਤੋਂ ਵੱਧ ਪਾਵਰ ਬੰਦਾ ਸਾਂਭ ਨਹੀਂ ਸਕਦਾ ਟਰੈਕਟਰ ਦੀ।
ਹੂੰ
ਮੰਨ ਕੇ ਚੱਲ ਇਹਨੂੰ ਮੈਂ ਟਰਬੋ ਲਾ ਦਾਂ ਵੱਡਾ ਤੇ ਟਰੈਕਟਰ ਮੈਥੋਂ ਸੰਭਲੇ ਹੀ ਨਾ, ਫਿਰ ਕੀ ਫਾਇਦਾ?
ਹੂੰ।
ਕਿਉਂਕਿ ਟਰਬੋ ਦਾ ਮਤਲਬ ਆ ਵੀ ਜਦੋਂ ਟਰੈਕਟਰ ਦਬਣਾ, ਉਹਨੇ ਦਬਣ ਨਹੀਂ ਦੇਣਾ।
ਆਹੋ।
ਕਈ ਥਾਵਾਂ ਤੇ ਸਾਨੂੰ ਇਹ ਵੀ ਚੀਜ਼ ਜ਼ਰੂਰਤ ਹੁੰਦੀ ਆ ਵੀ ਟਰੈਕਟਰ ਦਬੇ, ਇੱਥੇ ਸਾਨੂੰ ਮੌਕਾ ਹੋਵੇ ਸਾਨੂੰ ਟਾਈਮ ਸਾਂਭਣ ਦਾ, ਸਾਂਭ।
ਹੂੰ ਹੂੰ। ਵੀ ਸਾਹ ਮਿਲੇ।
ਫਿਰ ਤੁਸੀਂ ਹਿਸਾਬ ਲਾ ਲਓ ਵੀ ਜਿਵੇਂ ਕਈ ਕਹਿੰਦੇ ਹੁੰਦੇ ਆ ਵੀ ਟਰੈਕਟਰ ਤੋਂ, ਜਿਵੇਂ ਪਿੱਛੇ ਬਾਈ ਦੀ ਡੈਥ ਹੋ ਗਈ ਸੀ ਸੁਖਮਨ ਦੀ, ਕੁਛ ਕੁ ਜਿਵੇਂ ਗਲਤੀਆਂ ਲਾ ਲਓ ਹਨਾ ਆਪਦੀਆਂ।
ਹਾਂ, ਉੱਥੇ ਉਹ- ਹੂੰ ਹੂੰ
ਹੁਣ ਸਾਡੇ ਆਹ ਵੇਖੋ, ਆਹ ਹੁਣ ਮੈਂ ਤਾਰ ਲਾਈ ਹੋਈ ਆ, ਇਹ ਆਹ ਤਾਰ ਲੱਗੀ ਹੋਈ ਆ, ਇਹ ਚੋਕ ਤੇ ਆ ਲੱਗੀ ਤਾਰ,
ਹੂੰ। ਇਹ ਕਿੱਥੇ ਲੱਗਦੀ ਆ ਮਤਲਬ?
ਇਹ ਚੋਕ ਤੇ ਆ ਟਰੈਕਟਰ ਬੰਦ ਹੋ ਜਾਂਦਾ ਇੱਥੋਂ, ਠੀਕ ਆ।
ਹੂੰ ਹੂੰ
ਇਹ ਤਾਰ ਇੱਥੋਂ ਜਾ ਕੇ ਮਰਗਾੜ ਦੇ ਇੱਥੇ ਚਲੀ ਜਾਣੀ ਪਿੱਛੇ,
ਹੂੰ। ਇੱਥੇ ਕਾਹਤੋਂ ਜਾਂਦੇ ਆ ਮਤਲਬ?
ਇੱਥੋਂ ਆਹ ਛੇਕ ਤੋਂ ਨਿਕਲ ਆਉਣੀ ਆ। ਇੱਥੇ ਕੀ ਆ, ਟਰੈਕਟਰ ਬੇਕਾਬੂ ਹੋ ਗਿਆ ਮੰਨ ਕੇ ਚੱਲੋ, ਮੈਨੂੰ ਉੱਤੇ ਚੜ੍ਹਨ ਦੀ ਲੋੜ ਹੀ ਨਹੀਂ, ਮੈਂ ਤਾਰ ਖਿੱਚ ਦੇਣੀ, ਟਰੈਕਟਰ ਨੇ ਬੰਦ ਹੋ ਜਾਣਾ, ਡਿੱਗ ਪੈਣਾ ਥੱਲੇ ਉਹਦੇ।
ਫਿਰ ਗੱਲ ਉੱਥੇ ਹੀ ਆ ਗਈ ਨਾ, ਤੁਸੀਂ ਇਸ ਚੀਜ਼ ਨੂੰ ਪਹਿਲਾਂ ਸੋਚਿਆ, ਉਹ ਵੀਰ ਨੇ ਵੀ ਐ ਸੋਚਿਆ ਹੁੰਦਾ
ਹਾਂ ਹਾਂ
ਤੇ ਉਹ ਅਣਹੋਣੀ ਹੋਣੀ ਨਹੀਂ ਸੀ।
ਹੂੰ। ਉਸ ਤੋਂ ਬਾਅਦ ਕੀ ਆ, ਹੁਣ ਆਹ ਟਰੈਕਟਰ ਆ, ਇਹਨੇ ਮਰਗਾੜ ਆ ਇੱਥੇ ਤੇ ਬੰਦਾ ਇੱਥੇ ਬੈਠਾ, ਬੰਦਾ ਸਾਰਾ ਓਪਨ ਬੈਠਾ ਹੈ, ਠੀਕ ਆ।
ਹੂੰ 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 ਹੂੰ
ਇਹਦੇ ਤੇ ਬਹਿ ਜਾਓ, ਇਹਦੇ ਮੋਢੇ ਇੱਥੇ ਹੋਣੇ ਤੁਹਾਡੇ, ਬੰਦੇ ਦੇ ਬਹਿ ਹੀ ਵਿੱਚ ਜਾਣਾ, ਥੱਲੇ ਜਾਣਾ, ਕੀ ਕਰੂ ਬੰਦਾ?
ਹੂੰ। ਬੰਦੇ ਨੇ ਰਾਹ ਹੀ ਥੱਲੇ ਜਾਣਾ।
ਉਹ ਕੱਲੀ ਕੱਲੇ ਇਹਦਾ ਬਹੁਤ ਕੁਛ ਸੋਚ ਕੇ ਟਰੈਕਟਰ ਬਣਾਇਆ ਜਾਂਦਾ ਸਟੰਟਾਂ ਵਾਲਾ। ਜਦੋਂ ਆਪਾਂ ਸਟੰਟ ਕਰਨੇ ਆ, ਫਿਰ ਟਾਇਰ ਆ, ਟਾਇਰ ਕਿੰਨਾ ਭਾਰ ਝੱਲ ਜਾਂਦੇ ਆ।
ਹੂੰ। ਯਾਰ ਟਾਇਰਾਂ ਤੇ ਆ ਜਾ, ਇਹ ਸਭ ਤੋਂ ਪਹਿਲਾਂ ਆਹ ਟਾਇਰ ਆਹ ਟਾਇਰ ਸ਼ੌਂਕ ਨੂੰ ਪਾਏ ਸੀ, ਸਟੰਟਾਂ ਵਾਸਤੇ ਪਾਏ ਸੀ? ਸ-
ਸਟੰਟਾਂ ਵਾਸਤੇ ਪਾਏ ਸੀ ਇਹ, ਸ਼ੌਂਕ ਨੂੰ ਵੀ ਲਾ ਲਓ, ਟਾਇਰ ਵਧੀਆ ਲੱਗੇ ਪਏ। ਇਹ ਕੋਈ ਉਹ ਨਹੀਂ ਮੁੰਡੇ ਖੂਹ ਵਾਲੇ ਬਲੌਗਰ, ਉਹ ਫੈਕਟਰੀ ਗਏ ਸੀ ਸਪੀਡਵੇ ਵਾਲੇ, ਉਹਨਾਂ ਦੀ ਵੀਡੀਓ ਬਣਾਉਂਦੇ ਬਣਾਉਂਦੇ ਐ ਕੈਮਰੇ ਦੇ ਪਿੱਛੇ ਵੇਖੇ ਸੀ ਉਹ ਟਾਇਰ, ਉਹਨੇ ਬਾਹਰੋਂ ਵੇਖ ਲਏ ਸੀ ਟਾਇਰ ਪਿੱਛੇ ਪਏ, ਉਹ ਬਸ ਉਹ ਆਦਾ ਲਿਆਓ ਚੱਕ ਕੇ, ਚੱਕ ਕੇ ਲੈ ਗਏ।
ਹੂੰ। ਅੱਛਾ ਅੱਛਾ, ਤੇ ਉਹਨੇ ਕਿਹਾ ਵੀ ਬਸ ਚੱਕ ਦੇ। ਤੇ ਰਿਮ ਫਿਰ ਉਦੋਂ ਤਾਂ ਬਣਦਾ ਨਹੀਂ ਸੀ, ਕਿਵੇਂ ਬਣਾਇਆ?
ਉਦੋਂ ਧੱਕੇ ਨਾਲ ਬਣਵਾਇਆ, ਉਹ ਨਹੀਂ ਇੰਨਾ ਚੌੜਾ ਨਹੀਂ ਚੜਨਾ ਨਹੀਂ, ਐ ਨਹੀਂ ਹੋਣਾ। ਅਸੀਂ ਆਖਿਆ ਤੂੰ ਰਿਮ ਬਣਾ ਦੇ ਟਾਇਰ ਦੇ ਦੇ ਬਸ, ਬਾਕੀ ਕੰਮ ਸਾਡਾ।
ਫਿਰ ਚਾੜਤਾ।
ਚੌੜ ਤਾਂ ਟਾਇਰ ਗੱਡੀ ਦੇ ਵੀ ਆਏ ਆ ਲੈਕਸਸ ਦੇ, ਤੰਗੀ ਉਹਦੀ ਗੱਡੀ ਦੀ ਪ੍ਰੋਬਲਮ ਆਉਂਦੀ ਹੈ ਥੋੜੀ ਬਹੁਤ, ਲੀਕ ਹੋ ਜਾਂਦੀ ਆ ਵਾ। ਹੂੰ ਹੂੰ ਉਹ ਚੱਲੋ, ਉਹ ਗੱਡੀਆਂ ਇੱਧਰ ਚੱਲਣ ਵਾਲੀਆਂ ਨਹੀਂ, ਆਪਣੀਆਂ ਸੜਕਾਂ ਹੀ ਐਵੇਂ ਦੀਆਂ।
ਉਹਦੀ ਲੀਕ ਹੋ ਜਾਂਦੀ।
ਗੱਡੀ ਚੱਲ ਦਿਖਾਉਣੇ ਆਪਾਂ। ਗੱਡੀ ਲੈਣ ਦਾ, ਉਹ ਵਾਲੀ ਗੱਡੀ ਲੈਣ ਦਾ ਕੀ ਹਿਸਾਬ ਕਿਤਾਬ, ਪਾਵਰ ਕਰਕੇ?
ਅਸੀਂ ਲੈਣੀ ਸੀ ਇੱਕ ਦੋ ਚਾਰ
ਇੱਕ ਦੋ ਚਾਰ ਕਿਹੜੀ ਆ?
ਮਰਸੀਡੀਜ਼, ਵੇਖਣ ਹੋ ਗਏ ਸੀ।
ਹੂੰ
ਸਾਨੂੰ ਮੈਨੂੰ ਐਵੇਂ ਤੁਹਾਨੂੰ ਕਹਾਂ, ਮੈਨੂੰ ਨਹੀਂ ਪਤਾ ਸੀ ਲੈਕਸਸ ਚੀਜ਼ ਕੀ ਆ, ਹੁੰਦੀ ਕੀ ਆ।
ਹੂੰ ਹੂੰ
ਉਹਨੂੰ ਪਤਾ ਸੀ। ਉਹ ਵੀਡੀਓ ਕਾਲ ਦੇ ਵਿੱਚ ਅਸੀਂ ਗੱਡੀਆਂ ਵੇਖੀ ਜਾਂਦੇ ਆ, ਉਹ ਆਂਹਦਾ ਪਿੱਛੇ ਕਿਹੜੀ ਗੱਡੀ ਖੜੀ ਆ? ਮੈਂ ਵਿਖਾਈ, ਮੈਂ ਕਿਹਾ ਵੀ ਮੈਂ ਮੈਨੂੰ ਲੈਂਸਰ ਵਰਗੀ ਲੱਗਦੀ ਆ।
ਹਾਂ।
ਉਹ ਆਂਹਦਾ ਇਹ ਤਾਂ ਚੀਜ਼ ਬਾਹਲੀ ਬੰਬ ਆ, ਇਹਨੂੰ ਪੁੱਛ ਵੀ ਕਿੰਨੇ ਦੀ ਦਊਗਾ ਇਹ।
ਹੂੰ
ਉਹ ਆਖੇ ਨਹੀਂ ਮੈਂ ਦੇਣੀ ਨਹੀਂ, ਉਹਨੇ ਲੈ ਲਈ ਧੱਕੇ ਨਾਲ ਗੱਡੀ।
ਹੂੰ
ਉਹ ਲਈ ਸੀ ਪਾਵਰ ਨੂੰ, ਅਸੀਂ ਜ਼ੋਰ ਨੂੰ, ਭੱਜਣ ਨੂੰ।
ਜ਼ੋਰ। ਹੂੰ ਉਹਦਾ ਇੰਜਨ ਕਿਹੜਾ ਉਹਦੇ ਚ ਕਿੰਨਾ?
ਤੇ ਉਹ ਉਹਦੇ ਚ ਵੀ ਅੱਠ ਇੰਜਣ ਆ, ਅੱਠ ਸਿਲੰਡਰ ਇੰਜਣ ਹੁੰਦਾ ਪੈਟਰੋਲ ਤੇ।
ਟਰੈਕਟਰ 'ਚ ਚਾਰ ਹੁੰਦਾ, ਉਹ 'ਚ ਅੱਠ ਸਿਲੰਡਰ ਪੈਟਰੋਲ ਆ।
ਹਾਂ, ਅੱਠ ਹੁੰਦਾ ਤੇ ਟਾਰਕ ਟੂਰਕ ਉਹਦੀ ਬਹੁਤ ਹੁੰਦੀ ਆ।
ਉਹ ਤਾਂ ਗਾਂਹ ਦੀਆਂ ਗੱਲਾਂ ਹੋ ਗਈਆਂ, ਇੱਕ ਪੈਟਰੋਲ ਤਾਂ ਤੁਹਾਨੂੰ ਪਤਾ ਹੀ ਆ।
ਹਾਂ, ਉਹ ਤਾਂ ਯਾਰ ਬਾਈ ਗੱਡੀ ਕਾਂ ਦੀ
ਯਾਰ ਵੀਰੇ ਹੁਣ ਵੀਰਾ ਵੀਰੇ ਪੁੱਛਣਗੇ, ਚੱਲ ਮੈਂ ਵੀ ਪੁੱਛ ਲੈਣਾ, ਐਡੀ ਗੱਡੀ ਪੈਟਰੋਲ ਮੇਨਟੇਨ ਕਰਨੀ ਔਖੀ ਆ ਕਿ ਨਹੀਂ?
ਔਖੀ ਤਾਂ ਹੀ ਤਾਂ ਖੜੀ ਆ।
ਮੇਨਟੇਨ ਕਰੋ।
ਹਾਂ, ਮੇਨਟੇਨ ਮੇਨਟੇਨ ਖੂਨੋਂ ਮਤਲਬ ਐ ਆ, ਮੇਨਟੇਨ ਹੁੰਦਾ ਕੀ ਆ, ਉਹ ਆਪਾਂ ਚਲਾ ਹੀ ਨਹੀਂ ਸਕਦੇ ਇੰਨੀ।
ਹੂੰ
ਉਹਦੀ ਤਿੰਨ ਦੀ ਐਵਰੇਜ ਆ, ਦੋ ਜਾਂ ਤਿੰਨ ਹੱਦ, ਠੀਕ ਹੈ।
ਹੂੰ ਇੰਨਾ ਪੈਟਰੋਲ ਕਿੱਥੋਂ ਲਿਆਵਾਂਗੇ?
ਇੰਨਾ ਪੈਟਰੋਲ ਆਮ ਜ਼ਿਮੀਂਦਾਰ, ਉਹਦਾ ਸੌ ਡੇਢ ਸੌ ਕਿੱਲੇ ਵਾਲਾ ਜ਼ਿਮੀਂਦਾਰ ਆ, ਉਹ ਉਹਨੂੰ ਚਲਾ ਸਕਦਾ। ਉਹਦਾ ਸ਼ੌਂਕੀਆ ਬੁਲਟ ਤਰ੍ਹਾਂ ਸ਼ੌਂਕੀਆ ਗੇੜੀ ਵਾਸਤੇ ਖੜੀ ਆ, ਗੇੜੀ ਗੂੜੀ ਲਾਈ ਦੀ ਆ ਤੇ ਚਲਾ ਲਈ।
ਮੈਂ ਵੀ ਗੇੜੀ ਗੁੜੀ ਲਾਈ ਦੀ ਆ, ਮੈਂ ਵੇਖਿਆ ਸੀ ਪਿੱਛੇ ਚੰਡੀਗੜ੍ਹ ਲੈ ਗਿਆ ਇਹ।
ਉਹਦੇ 'ਚ ਹਾਂ ਹਾਂ ਉਹਦੇ 'ਚ ਡਰ ਹੀ ਬਹੁਤ ਲੱਗਦਾ ਬਾਈ। ਉਹ ਜਿਵੇਂ ਬਾਜ਼ਾਰ 'ਚ ਲੈ ਜਾਈਏ, ਐਂ ਹੁੰਦਾ ਇੱਧਰ ਉਹਨਾਂ ਝਰੀਟ ਵੱਜਦੇ। ਇੱਕ ਹੁੰਦੀ ਆ ਗੱਡੀ, ਹੁਣ ਅਸੀਂ ਸੋਚਿਆ ਪਲਾਨ ਕਰਦੇ ਪਏ ਆ ਗੱਡੀ ਲਾਉਣੀ ਪਾਵਰ ਵਾਲੀ, ਫਿਰ ਹੁਣ ਲੈ ਕੇ ਆਉਣੀ ਉੱਚਾ ਮਾਡਲ ਥੋੜੀ ਜਿਹੀ।
ਹੂੰ ਹੂੰ ਇਹ ਕਿੰਨਾ ਮਾਡਲ ਆ ਗੱਡੀ
ਇਹ ਤਾਂ ਉੱਨੀ ਸੌ ਨੜਿਨਵੇਂ ਮਾਡਲ ਆ।
ਯਾਰ? ਪਈ ਤਾਂ ਨਵੀਂ ਆ ਪਰ
ਇਹ ਐਡਵਾਂਸ ਵਾਲੀ ਆ। ਇਹ ਗੱਡੀ ਰੋਲਸ ਰੋਇਸ ਦੇ ਟੱਕਰ ਦੀ ਗੱਡੀ ਆ। ਇਹ ਉਦੋਂ ਗੱਡੀ ਸੱਤਰ ਲੱਖ ਦੀ ਸੇਲ ਹੁੰਦੀ ਸੀ ਉੱਨੀ ਸੌ ਨੜਿਨਵੇਂ ਚ, ਹੁਣ ਇਹ ਗੱਡੀ ਦੋ ਕਰੋੜ ਬਿਆਲੀ ਲੱਖ ਦੀ ਆ ਨਵੀਂ।
ਉਦੋਂ।
ਇਹਦੇ 'ਚ ਫੀਚਰ ਬਹੁਤ ਜ਼ਿਆਦਾ ਆ ਗੱਡੀ 'ਚ ਤੇ
ਦਿਖਾਈਏ ਵੀਰਾਂ ਨੂੰ ਵੀ ਗੱਡੀ। ਹੋ ਜੂ ਸਟਾਰਟ ਸਟੂਟ ਗਈ?
ਹਾਂ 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 ਸਟਾਰਟ ਆ ਗੱਡੀ ਦਾ, ਕੱਢ ਲੈਨੇ ਬਾਹਰ।
ਓਕੇ ਆ, ਕੱਢਿਓ ਬਾਹਰ।
ਹਾਂ।